ਸੋ ਬਾਜ ਸਾਡੇ ਲਈ ਮਹੱਤਵਪੂਰਨ ਆ। ਬਾਜ ਦੀ ਜ਼ਿੰਦਗੀ, ਬਾਜ ਦੀ ਉਡਾਰੀ, ਬਾਜ ਦਾ ਸੁਭਾਅ ਇੱਕ ਸਿੰਘ ਦੇ ਵਿੱਚ, ਇੱਕ ਸ਼ੇਰ ਦੇ ਵਿੱਚ, ਇੱਕ ਸਿੱਖ ਦੇ ਵਿੱਚ ਇਸ ਤਰੀਕੇ ਨਾਲ ਓਤ-ਪੋਤ ਹੋਇਆ ਤੇ ਅਸੀਂ ਇਸ ਨੂੰ ਜਿਉਂਦੇ ਹਾਂ। ਇੰਪੋਰਟੈਂਟ ਹੈ ਸਾਡੇ ਲਈ। Falcon flies against the wind. ਤੇ ਅ, ਸਿੱਖ ਪਰਸਪੈਕਟਿਵ ਤੋਂ ਅਸੀਂ ਕ- ਕਹਿ ਸਕਦੇ ਹਾਂ ਕਿ ਜੇ ਇੰਨੀਆਂ ਖੂਬੀਆਂ ਨੇ ਤੇ ਉਹਦੇ ਬਾਵਜੂਦ ਵੀ ਉਹਨਾਂ ਚੋਂ ਵੀ ਇੱਕ ਸਾਡੇ 'ਚ ਇੱਕ ਜਿਹੜੀ ਅਸੀਂ ਕਹਾਂਗੇ ਕਿ ਅ, ਅੱਗੇ ਚੋਣ ਹੈ, ਤਖਤ ਬਹੈ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਉਸ ਦੇ ਬਾਵਜੂਦ ਅਸੀਂ ਇੰਨੇ ਅ, ਜੇ ਅ, ਸ- ਸਾਰੇ ਸਿੱਖ ਇਸ ਤਰੀਕੇ ਦਾ, ਇਸ ਸੁਭਾਅ ਦੇ ਮਾਲਕ ਹਾਂ ਅਸੀਂ, ਉਹਦੇ ਬਾਵਜੂਦ ਵੀ ਅੱਗੇ ਫੇਰ ਉਹਦੇ ਚੋਂ ਵੀ ਤਖਤ ਬਹੈ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਸੋ ਇਹ ਗੱਲ ਬੜੀ ਕਲੀਅਰ ਆ, the deserving alone deserves to govern. Such persons having subdued the five evils, lust, rage, greed, attachment and narcissism, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕਲੀਅਰ ਹੈ, ਸਪਸ਼ਟ ਹੈ, become the Lord's true representative. ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਅਸੀਂ ਉਹ ਬਲੀ ਬਣਨਾ। ਉਹ ਪੁੱਛ ਰਹੇ ਨੇ ਸਾਹਿਬ ਸੱਚੇ ਪਾਤਸ਼ਾਹ ਸਾਨੂੰ, ਜਿਨ ਮਿਲ ਮਾਰੇ ਪੰਚ ਸੂਰਵੀਰ, ਐਸੋ ਕੌਣ ਬਲੀ ਰੇ। Duty and service to the community ਤੇ ਫੇਰ ਹੀ ਹੁੰਦੀ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਸ- ਸੇਵਾ ਐਦਾਂ ਅਸੀਂ ਦੇਖ ਰਹੇ ਹਾਂ, ਹੜ੍ਹਾਂ ਦੇ ਵਿੱਚ ਸੇਵਾ ਹੋ ਰਹੀ ਹੈ। ਉਹ ਅ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਉਹਨਾਂ ਨੂੰ ਸੁਆਮੀ ਦੀ ਪ੍ਰਾਪਤੀ ਆ, ਗਿਆਨ ਦੀ ਪ੍ਰਾਪਤੀ ਆ, ਗੁਰੂ ਦੀ ਪ੍ਰਾਪਤੀ ਆ, ਸੰਘਰਸ਼ ਦੀ ਪ੍ਰਾਪਤੀ ਆ। ਤਾਂ ਹੀ ਹੜ੍ਹ ਦੇ ਵਿੱਚ ਖੜਾ ਇੱਕ ਬਜ਼ੁਰਗ ਕਹਿ ਰਿਹਾ ਕਿ ਅਸਾਂ ਤਾਂ ਮਰਦਿਆਂ ਮਰਦਿਆਂ ਵੀ ਰਾਜ ਲੈ ਲੈਣਾ। ਇਹ ਤਿਸ ਕੋ ਹੋਤ ਪ੍ਰਾਪਤ ਸੁਆਮੀ, ਇਹ ਉਹਦੀ ਨਿਸ਼ਾਨੀ ਹੈ, ਪ੍ਰਾਪਤੀ ਹੋ ਰਹੀ ਹੈ ਉੱਥੇ। ਇਹ ਵੀ ਸੰਘਰਸ਼ ਹੈ ਕਿ ਇਹ ਜੰਗ ਹੈ, ਇਹਨੂੰ ਪਾਣੀ ਨਾ ਸਮਝੋ ਹੜ੍ਹ ਆ ਗਿਆ, ਗਾਰ ਭਰ ਗਈ, ਮਿੱਟੀ ਉਹ ਬੰਨ੍ਹ ਟੁੱਟ ਗਏ ਜਾਂ ਹੋਰ ਇਹ- ਉਸ ਤਰ੍ਹਾਂ। ਇਹ ਜੰਗ ਹੈ, ਇਸ ਨੂੰ ਜੰਗ ਕਰਕੇ ਜਾਣੋ। ਹੱਥ ਜੋੜ ਕੇ ਬੇਨਤੀ ਹੈ।